ਆਜੋ ਆਜੋ ਚਾਚਾ ਜੀ, ਚਾਹ ਪੀ ਲਓ, ਨਾਲ ਤੁਹਾਨੂੰ ਗੱਲਾਂ ਪੁੱਛਣੀਆਂ ਅੱਜ Gopilongia ਬਾਰੇ। ਆਜੋ, ਮੈਨੂੰ ਇੱਕ ਗੱਲ ਪਤਾ ਲੱਗੀ ਆ। ਹੈ ਡੈਡੀ ਇੱਧਰ ਚਾਚਾ ਚਾਚਾ ਜੀ, ਮੈਨੂੰ ਇਹ ਪਤਾ ਲੱਗਾ ਆ, ਕਹਿੰਦੇ ਕਿ Gopilongia ਨੇ ਵੀ ਤੁਹਾਡੇ ਨਾਲ ਇੰਨਾ ਕੁ ਕੰਮ ਕੀਤਾ ਨਾ ਮਿਸਤਰੀਆਂ ਦੇ, ਸੱਚ ਆ?
ਹਾਂ, ਇਹ ਬਿਲਕੁਲ ਸੱਚ ਹੈ ਗੱਲ।
ਹਾਂ ਹਾਂ
ਇਸ ਬੱਚੇ ਨੇ ਸਾਡੇ ਨਾਲ ਬਹੁਤ ਜ਼ਿਆਦਾ ਮਿਹਨਤ ਕੀਤੀ ਆ।
ਹਾਂ।
ਤੇ ਸ਼ਰਾਰਤੀ ਵੀ ਸੀਗਾ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਇਮਾਨਦਾਰ ਸੀਗਾ।
ਅੱਛਾ ਜੀ।
ਅਸੀਂ ਇਕੱਠਿਆਂ ਨੇ ਕਾਫੀ ਕੰਮ ਕੀਤਾ ਤੇ ਜੋ ਵੀ ਕੰਮ ਕੀਤੇ ਇਹਨਾਂ,
ਕਰੈਕਟਰ ਦਾ ਬਹੁਤ ਹਾਈ ਸੀ।
ਹਾਂ।
ਜਾਣੀ ਕਿ ਇਹ ਬਚਪਨ ਤੋਂ ਲੈ ਕੇ ਹੁਣ ਤੱਕ ਜੇ ਅਸੀਂ ਇਹਦੇ ਕੰਮ ਦੇਖਦੇ ਹਾਂ ਤਾਂ ਇਸ ਬੱਚੇ ਨੇ ਮਿਹਨਤ ਹੀ ਕੀਤੀ ਅੱਜ ਤੱਕ।
ਹੂੰ ਹਾਂ ਹੂੰ
ਬਹੁਤ ਗਰੀਬੀ ਚੋਂ ਨਿਕਲ ਕੇ ਆਇਆ ਇਹ। ਤੇ ਜੇ ਆਪਾਂ ਇਹਦੀ ਪਿਛਲੀ ਜ਼ਿੰਦਗੀ ਬਾਰੇ ਕਰੀਏ, ਇਹ ਸਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਅਮੀਰ ਪਰਿਵਾਰ ਇਹ ਸੀਗਾ।
ਹੂੰ ਆ ਮੈਂ ਵੀ ਸੁਣਿਆ ਇਹ ਗੱਲ, ਕਹਿੰਦੇ ਬਹੁਤ ਇਹਨਾਂ ਕੋਲ ਜ਼ਮੀਨ ਜਮੂਨ ਹੁੰਦੀ ਸੀਗੀ। ਆ ਜਿੱਦਾਂ ਇਹੀ ਜ਼ਮੀਨ ਲੈ ਲਓ, ਮੈਨੂੰ ਅੰਕਲ ਜੀ ਤੁਹਾਡੇ ਕੋਲੋਂ ਪਤਾ ਲੱਗਿਆ ਵੀ ਇਹ ਜ਼ਮੀਨ ਸਾਡੀ ਹੈ ਜਦੋਂ ਖਰੀਦ ਲਈ ਨਾ।
ਹਾਂਜੀ ਹਾਂਜੀ ਹਾਂ ਬਿਲਕੁਲ, ਇਹ ਤੁਹਾਡੇ ਨਾ ਬਾਬਾ ਜੀ ਦੀ ਜ਼ਮੀਨ ਆ।
ਹਾਂਜੀ।
ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਪਤਾ ਲੱਗਾ ਵੀ ਲੈ ਵੀ ਗੋਪੀ ਨੇ ਲੈ ਲਈ।
ਹਾਂ।
ਬਾਬੇ ਦਾਦੇ ਦੀ ਜ਼ਮੀਨ ਵੇਚੂ ਬਹੁਤ ਹੀ ਘੱਟ ਲੋਕ ਹੁੰਦੇ ਆ ਜਿਹੜੇ ਉਹਨੂੰ ਦੁਬਾਰਾ ਹਾਸਲ ਕਰ ਸਕਣ, ਪਰ ਇਸ ਬੱਚੇ ਨੇ ਦੁਬਾਰਾ ਆਪਣੇ ਬਾਬੇ ਦੀ ਵੇਚੀ ਹੋਈ ਜ਼ਮੀਨ ਖਰੀਦੀ ਆ।
ਹਾਂਜੀ। ਦੁਬਾਰਾ ਹਾਸਲ ਕਰਦੇ ਆ। ਹਾਂਜੀ ਹਾਂਜੀ। ਹੂੰ ਮੈਂ ਵੀ ਉਸ ਦਿਨ ਜਦੋਂ ਜ਼ਮੀਨ ਦਾ ਸੌਦਾ ਹੋ ਗਿਆ ਸੀ, ਫਿਰ ਤੁਸੀਂ ਮੈਨੂੰ ਦੱਸਿਆ ਵੀ ਇਹ ਤੁਹਾਡੀ ਜ਼ਮੀਨ ਆ, ਮੈਨੂੰ ਵੀ ਨਹੀਂ ਪਤਾ ਸੀਗਾ ਪਹਿਲਾਂ।
ਹਾਂ ਬਿਲਕੁਲ, ਇਹ ਤੁਹਾਡੀ ਜ਼ਮੀਨ ਸੀ।
ਚਾਚਾ ਜੀ ਤੁਹਾਡੇ ਨਾਲ ਵੀ, ਤੁਹਾਡੇ ਨਾਲ ਤਾਂ ਮਾਤਾ ਦੇ ਬਹੁਤ ਗਏ ਅਸੀਂ ਤੁਰ ਕੇ।
ਹਾਂਜੀ ਹਾਂਜੀ ਹਾਂਜੀ।
ਚਾਚਾ ਜੀ ਉਹਨਾਂ ਚਿੰਤਪੁਰਨੀ ਮਾਤਾ ਦੇ ਤੁਰ ਕੇ ਜਾਂਦੇ ਹੁੰਦੇ ਸੀਗੇ ਅਸੀਂ ਹੁਸ਼ਿਆਰਪੁਰ ਤੋਂ ਲੈ ਕੇ, ਹਨਾ ਚਾਚਾ ਜੀ?
ਹਾਂ, ਆ ਕੁੜੀ ਛੋਟੀ ਜਿਹੀ ਹੁੰਦੀ ਸੀਗੀ, ਸਾਡੇ ਕੋਲ ਤੁਰਨਾ ਹੋਵੇ ਭਰਾਵਾ, ਸਾਨੂੰ ਇੱਕ ਭਾਈ ਟੱਕਰਿਆ ਰਿਕਸ਼ੇ ਤੇ ਜਾਂਦਾ, ਉਹਨੇ ਸਮਾਨ ਲੱਦਿਆ ਆ।
ਆ ਮਾਂ ਮੰਨੇ ਤਾਂ ਉਦੋਂ ਨਿੱਕੀ ਜਿਹੀ ਸੀਗੀ। ਹਾਂ। ਹਾਂਜੀ। ਹਾਂ।
ਮੇਰਾ ਮੁੰਡਾ ਵੀ ਛੋਟਾ ਸੀਗਾ, ਉਹਦੀ ਬਾਂਹ ਟੁੱਟੀ ਹੁੰਦੀ ਸੀਗੀ, ਉਹਨੂੰ ਰੇਹੜੀ 'ਤੇ ਬਿਠਾ ਲਿੱਤਾ, ਇਹਨੂੰ ਵੀ ਰੇਹੜੀ ਤੇ ਬਿਠਾ ਲਿੱਤਾ।
ਹਾਂ, ਛੋਟੇ ਵਾਲਾ। ਹੋਰ
ਬੈਗ ਬੂਗ ਉਹਦੀ ਰੇਹੜੀ 'ਤੇ ਰੱਖ ਦਿੱਤੇ, ਸਾਰੇ ਹੀ ਤੁਰ ਕੇ ਗਏ ਧੁਰ ਤੱਕ ਫਿਰ।
ਸਾ
ਇੱਕ ਵਾਰੀ ਬਾਗਪੁਰ ਸਟੋਰ ਕੰਮ ਤੇ ਚਲ ਗਏ।
ਅੱਛਾ ਜੀ, ਕੌਣ ਕੌਣ?
ਮੈਂ ਸੀ, ਗੋਪੀ ਸੀ ਤੇ ਇੱਕ ਸਾਡੇ ਮਾਸੀ ਦਾ ਮੁੰਡਾ ਆ ਦਰਸ਼ਨ ਸਿੰਘ।
ਅੱਛਾ ਜੀ।
ਅਸੀਂ ਤਿੰਨੇ ਜਣੇ ਚਲ ਗਏ ਤੇ ਤਿੰਨ ਮੰਜ਼ਿਲ ਦੀ ਪੈੜ ਸੀਗੀ।
ਅੱਛਾ ਜੀ।
ਤੇ ਸ਼ਰਾਰਤੀ ਇਹ ਬਚਪਨ ਤੋਂ ਜ਼ਿਆਦਾ ਸ਼ਰਾਰਤੀ ਆ।
ਕਾਰਾ ਹੋ ਗਿਆ ਸੀ ਕੋਈ?
ਹਾਂਜੀ ਹਾਂਜੀ, ਕਾਰਾ ਇੱਦਾਂ ਹੋਇਆ ਵੀ ਸ਼ਰਾਰਤੀ ਥੋੜ੍ਹਾ ਜ਼ਿਆਦਾ ਸੀ ਇਹ।
ਕਾਰਾ ਹੋ ਗਿਆ ਸੀ ਕੋਈ? ਹਾਂ।
ਤੇ ਮੈਨੂੰ ਕਹਿੰਦਾ, ਚਾਚਾ ਜੀ ਮੈਨੂੰ ਵੀ ਲੈ ਜਾਓ ਕੰਮ ਤੇ।
ਹਾਂ।
ਮੈਂ ਕਿਹਾ ਯਾਰ ਚੱਲ ਜਾ, ਸਾਡਾ ਬੰਦਾ ਇਹ ਘਟਦਾ।
ਹਾਂ।
ਅਸੀਂ ਚੱਲ ਗਏ, ਤਿੰਨ ਮੰਜ਼ਿਲ ਦੀ ਅਸੀਂ ਪੈੜ ਬਣਾਈ।
ਹਾਂ। ਅੱਛਾ ਜੀ।
ਜਦੋਂ ਤਿੰਨ ਮੰਜ਼ਿਲ ਦੀ ਪੈੜ ਬਣਾਈ ਤਾਂ ਮੈਂ ਆਪਣੀ ਮਾਸੀ ਦੇ ਮੁੰਡੇ ਨੂੰ ਕਿਹਾ ਵੀ ਦਰਸ਼ੀ ਚੜ੍ਹ ਉੱਤੇ ਚੜ੍ਹ ਕੇ ਦੇਖ।
ਹਾਂ।
ਉਹ ਕਹਿੰਦਾ ਮਿਸਤਰੀ ਤੂੰ ਆ ਕਿ ਮੈਂ ਆ?
ਹਾਂ।
ਮੈਂ ਕਿਹਾ ਯਾਰ ਨਹੀਂ, ਫਿਰ ਵੀ ਮੈਂ ਚੜ੍ਹਨਾ, ਮੈਂ ਰਹਿਣਾ ਤਾਂ ਮੈਂ ਹੀ ਆ ਉੱਤੇ, ਵੀ ਮਾੜਾ ਜਿਹਾ ਤੁਸੀਂ ਦੇਖੋ ਅਸੀਂ ਵੀ ਠੀਕ ਆ ਇਹ।
ਹਾਂ। ਹਾਂਜੀ।
ਤੇ ਇਹ ਕਹਿੰਦਾ ਚਾਚਾ ਕੀ ਗੱਲ?
ਹੂੰ।
ਮੈਂ ਕਿਹਾ ਵੀ ਪੈੜ ਤੇ ਦਰਸ਼ੀ ਡਰਦਾ ਬਹੁਤ ਆ।
ਡਰਦਾ।
ਅੱਛਾ ਜੀ।
ਕਹਿੰਦਾ ਪਰੇ ਹਟ, ਮੈਂ ਚੜ੍ਹਦਾ।
ਹਾਂ, ਗੋਪੀ ਕਹਿੰਦਾ।
ਜਦੋਂ ਗੋਪੀ ਉੱਤੇ ਚੜ੍ਹਿਆ ਪੈੜ ਦੇ ਉੱਤੇ, ਇਹ ਤਿੰਨ ਕੁ ਵਾਰੀ ਐਂ ਨੂੰ ਦੌੜਾ ਗਿਆ, ਤਿੰਨ ਕੁ ਵਾਰੀ ਪਿੱਛੇ ਨੂੰ ਮੁੜ ਕੇ ਆਇਆ।
ਹਾਂ। ਹਾਂ।
ਜਿਹੜਾ ਤਿੰਨ ਕੁ ਗੇੜੇ ਲਾਏ ਨਾ, ਮੈਂ ਤੇ ਮੂੰਹ ਰਸ ਜੋੜੇ। ਮੈਂ ਕਿਹਾ ਗੋਪੀ ਵੀ ਥੱਲੇ ਆ ਜਾ ਭਰਾਵਾ, ਮੈਂ ਤੈਨੂੰ ਬੈਠੇ ਦਿਹਾੜੀ ਦੇ ਦੇਣੀ ਆ। ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਹੋ ਗਈ ਤਾਂ ਭਰਾਵਾ ਮੈਂ ਤਾਂ ਅੱਗੇ ਛੋਟਾ ਮੋਟਾ ਠੇਕੇਦਾਰ, ਠੇਕਾ ਚੁੱਕ ਲਈਦੇ ਆ ਤੇ ਮੈਂ ਫਸ ਜਾਣਾ ਵਿੱਚ।
ਅੱਛਾ ਜੀ। ਅੱਛਾ ਜੀ। ਹਾਂਜੀ।
ਕਹਿੰਦਾ ਚਾਚਾ ਗੱਲੇ ਕੋਈ ਨਹੀਂ, ਪਰਵਾਹ ਨਾ ਕਰ, ਕੋਈ ਗੱਲ ਨਹੀਂ।
ਹਾਂ। ਹਾਂ।
ਮੈਂ ਜਾਣੀ ਕਿ ਛੱਡਾ ਛੁੱਡਾ ਪਾਉਂਦਾ ਰਿਹਾ ਇੱਦਾਂ ਪਹਿਲਾਂ।
ਹਾਂ, ਮੈਂ ਵੀ ਵੀਡੀਓ ਦੇ ਵਿੱਚ ਹੀ ਆਏ ਨਾ ਸੋਚਿਓ ਕਿ ਮੈਂ ਕਿੱਥੋਂ ਬੋਲੀ ਜਾਂਦੀ, ਮੈਂ ਕੈਮਰਾ ਫੜਿਆ ਹੋਇਆ ਆ। ਤੰਦੂਰ ਬਣਵਾ ਦੇਣਾ ਅੰਕਲ, ਪਾਰਟੀ ਕਰਿਆ ਕਰੋ ਆਰਾਮ ਨਾਲ,
ਚੁੱਲ੍ਹੇ ਤੇ ਬਣਾ ਕੇ
ਉਹ ਸਾਈਡ ਉਹ ਸਾਈਡ ਮਜ਼ਬੂਤ ਕਰ, ਥੱਲੇ ਪੈਰ ਨਾ ਕੱਢੀ ਉਹਦੇ।
ਸਾਰਾ ਸਫਾਈ ਕਰਾ ਕੇ।
ਆ ਇੱਥੇ ਰੱਖਣਾ ਚੁੱਲ੍ਹਾ ਚਾਲਾ ਬਣਾ ਕੇ ਉੱਦਾਂ।
ਘੈਂਟ ਜਿਹਾ। ਹਾਂਜੀ।